ਸਥਿਤੀ ਬਣ ਗਈ ਕਿ ਰਿੰਦਾ ਦੇ ਇਸ਼ਾਰੇ ਦੇ ਉੱਤੇ ਕੰਮ ਕਰਨ ਵਾਲੇ ਮੁਲਜ਼ਮ 2.5 ਕਿਲੋ ਜਿਹੜੀ ਇੱਥੇ ਆਈਈਡੀ RDX ਰੱਖਿਆ ਗਿਆ ਸੀ, ਜਿਸ ਨੂੰ ਬਰਾਮਦ ਕਰ ਲਿਆ ਗਿਆ। ਤਾਂ ਇਹਨਾਂ ਦੇ ਮਨਸੂਬੇ ਕੀ ਸਨ, ਕਿਹੜੀ ਘਟਨਾ ਨੂੰ ਅੰਜਾਮ ਦੇਣਾ ਚਾਹੁੰਦੇ ਸੀ? ਤਾਂ ਪੰਜਾਬ ਨੂੰ ਦਹਿਲਾਉਣ ਦੀ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਐਡੀ ਧਮਾਕਾ ਖੇਜ਼ ਇੰਨੀ ਵੱਡੀ ਮਾਤਰਾ ਦੇ ਵਿੱਚ ਜੇਕਰ ਸੀ ਧਮਾਕਾ ਖੇਜ਼ ਸਮੱਗਰੀ, ਤਾਂ ਇਸ ਦਾ ਮਤਲਬ ਸੀ ਕਿ ਇਹਨਾਂ ਦੇ ਮਨਸੂਬੇ ਬੜੇ ਘਾਤਕ ਸਨ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਹਰਿਆਣਾ ਦੇ ਨਾਲ ਜੁੜੀ ਹੋਈ। ਏਡੀਜੀਪੀ ਸੁਸਾਈਡ ਕੇਸ ਦੇ ਵਿੱਚ ਐਕਸ਼ਨ ਦੀ ਤਿਆਰੀ ਹੁਣ ਨਜ਼ਰ ਆ ਰਹੀ ਹੈ। ਡੀਜੀਪੀ ਸ਼ਤਰੂਜੀਤ ਸਿੰਘ ਕਪੂਰ ਦੇ ਉੱਤੇ ਵੱਡੀ ਕਾਰਵਾਈ ਹੋ ਸਕਦੀ ਹੈ। ਰੋਹਤਕ ਦੇ ਐਸਪੀ ਨੂੰ ਵੀ ਹਟਾਇਆ ਜਾ ਸਕਦਾ ਹੈ। ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ। ਜਲਦ ਆਦੇਸ਼ ਹੋ ਸਕਦੇ ਨੇ, ਵੱਡਾ ਐਕਸ਼ਨ ਹੁੰਦਾ ਨਜ਼ਰ ਆ ਸਕਦਾ ਹੈ। ਕਾਬਲੇ ਗੌਰ ਹੈ ਕਿ ਜਿਹੜੇ ਆਈਪੀਐਸ ਅਧਿਕਾਰੀ, ਏਡੀਜੀਪੀ ਅਧਿਕਾਰੀ ਜਿਨ੍ਹਾਂ ਨੇ ਸੁਸਾਈਡ ਕੀਤਾ ਵਾਈਪੀ ਕਪੂਰ ਨੇ, ਔਰ ਉਸ ਤੋਂ ਬਾਅਦ ਹੁਣ ਐਕਸ਼ਨ ਦੇ ਇਸ ਸਮੇਂ ਜ਼ਰੂਰ ਤੁਸੀਂ ਕਹਿ ਸਕਦੇ ਹੋ ਕਿ ਵਾਈ ਪੂਰਨ ਕੁਮਾਰ ਨੇ ਸੁਸਾਈਡ ਕੀਤਾ ਤੇ ਉਹਨਾਂ ਨੇ ਇੱਕ 8 ਪੇਜਾਂ ਦਾ ਸੁਸਾਈਡ ਨੋਟ ਛੱਡਿਆ। ਉਸ ਸੁਸਾਈਡ ਨੋਟ ਦੇ ਵਿੱਚ ਕਈ ਵੱਡੇ ਅਧਿਕਾਰੀਆਂ ਦਾ ਨਾਮ ਹੈ, ਡੀਜੀਪੀ ਤੱਕ ਦਾ ਨਾਮ ਹੈ, ਮੌਜੂਦਾ ਡੀਜੀਪੀ ਸ਼ਤਰੂਜੀਤ ਸਿੰਘ ਕਪੂਰ ਉਹਨਾਂ ਦਾ ਵੀ ਨਾਮ ਹੈ, ਇਲਜ਼ਾਮ ਇਹ ਲੱਗ ਰਹੇ ਨੇ ਤੇ ਕਾਰਵਾਈ ਦੀ ਮੰਗ ਹੋ ਰਹੀ ਹੈ। ਕਾਬਲੇ ਗੌਰ ਹੈ ਕਿ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਸੀਐਮ ਸੈਣੀ ਪਹੁੰਚੇ ਸਨ। ਉਹਨਾਂ ਨੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ ਦਿਨ ਦੇ ਵਿੱਚ, ਉਸ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਦੇ ਨਾਲ ਹੀ ਐਕਸ਼ਨ ਦੀ ਤਿਆਰੀ ਵੀ ਹੁਣ ਨਜ਼ਰ ਆ ਰਹੀ ਹੈ ਕਿ ਡੀਜੀਪੀ ਜਲਦੀ ਬਦਲੇ ਜਾ ਸਕਦੇ ਨੇ ਹਰਿਆਣਾ ਦੇ ਵਿੱਚ। ਹੁਣ ਦਿਨ ਦੀ ਦੂਜੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਭਰ ਦੇ ਵਿੱਚ 3100 ਨਵੇਂ ਖੇਡ ਮੈਦਾਨ ਬਣਾਏਗੀ ਪੰਜਾਬ ਸਰਕਾਰ। ਬਠਿੰਡਾ ਦੇ ਵਿੱਚ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ, ਇੱਕ ਤਰੀਕੇ ਨਾਲ ਸ਼ੁਰੂਆਤ ਕੀਤੀ। ਲਾਗਤ ਆਏਗੀ 3100 ਖੇਡ ਸਟੇਡੀਅਮ ਬਣਾਉਣ ਦੀ 1184 ਕਰੋੜ ਰੁਪਏ। ਇਹ ਖੇਡ ਮੈਦਾਨ ਬਣਾਏ ਜਾਣਗੇ। ਪੰਜਾਬ ਦੇ ਵਿੱਚ ਖੇਡਾਂ ਨੂੰ ਮੁੜ ਤੋਂ ਉਤਸ਼ਾਹਤ ਅਸੀਂ ਕਰ ਰਹੇ ਹਾਂ। ਮੁੱਖ ਮੰਤਰੀ ਨੇ ਉੱਥੇ ਬੋਲਦੇ ਹੋਏ ਜਾਣਕਾਰੀ ਵੀ ਦਿੱਤੀ। ਸ਼ਾਨਦਾਰ ਹਾਕੀ ਤੇ ਫੁੱਟਬਾਲ ਦੇ ਗਰਾਊਂਡ ਅਸੀਂ ਬਣਾ ਰਹੇ ਹਾਂ। ਖੇਡਾਂ ਦੇ ਵਿੱਚ ਪੰਜਾਬ ਦਾ ਅਹਿਮ ਯੋਗਦਾਨ ਰਿਹਾ ਹੈ ਤੇ ਪੰਜਾਬ ਦੇ ਵਿੱਚ 3000 ਤੋਂ ਵੱਧ ਗਰਾਊਂਡ ਬਣਾਏ ਜਾ ਰਹੇ ਨੇ ਤਾਂ ਕਿ ਜਿਹੜੇ ਬੱਚੇ ਸਪੋਰਟਸ ਦੇ ਵਿੱਚ ਚੰਗੇ ਨੇ ਉਹਨਾਂ ਨੂੰ ਉਤਸ਼ਾਹਤ ਕੀਤਾ ਜਾ ਸਕੇ। ਔਰ ਟੀਚਾ ਇੱਕੋ ਹੈ ਕਿ ਵੱਧ ਤੋਂ ਵੱਧ ਜਿਹੜੇ ਸਪੋਰਟਸ ਦੇ ਨਾਲ ਜੁੜੇ ਬੱਚੇ ਨੇ ਉਹਨਾਂ ਨੂੰ ਉਤਸ਼ਾਹਤ ਕਰੀਏ।
ਕੋਚ ਹੁਣ ਦਿੱਤਾ ਹੈ, ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਕਿਹਾ ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ, ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਹੈੱਡ ਕੋਚ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ। ਜਿਸਕਾ ਕਾਮ ਉਸੀ ਕੋ ਸਾਜੇ। ਸਾਰੇ ਹੀ ਨਹੀਂ ਤਾਂ ਐਸੋਸੀਏਸ਼ਨਾਂ ਜਿਹੜੀਆਂ ਉਹ ਰਾਜਨੀਤਿਕ ਲੋਕਾਂ ਕੋਲੇ ਆ, ਬਸ ਓਲੰਪਿਕ ਜਾਣ ਦਾ ਇੱਕ ਬਹਾਨਾ ਬਣਾ ਲੈਂਦੇ ਆ। ਉਸੇ ਜਹਾਜ਼ 'ਚ ਪਲੇਅਰ ਜਾਂਦੇ ਹੁੰਦੇ, ਉਸੇ ਜਹਾਜ਼ 'ਚ ਉਹ ਜਾਂਦੇ ਹੁੰਦੇ, ਉਹ ਫਸਟ ਕਲਾਸ ਦੀਆਂ ਸੀਟਾਂ ਤੇ ਜਾਂਦੇ, ਪਲੇਅਰ ਵਿਚਾਰੇ ਪਿੱਛੇ ਬੈਠੇ ਹੁੰਦੇ ਆ। ਉਹ ਬਸ ਓਲੰਪਿਕ 'ਚ ਉੱਥੇ ਸਰਕਾਰੀ ਖਰਚਿਆਂ ਤੇ ਮੌਜਾਂ ਕਰੇ ਆਉਂਦੇ ਆ।
3100 गांव में शानदार, अभी हम नक्शे देख रहे थे यहाँ पे सारे गांव के मैदान के, शानदार मॉडर्न, एक बार बन जाएंगे तब आप यकीन नहीं करोगे कि ऐसे खेल के मैदान भी हो सकते हैं। उसमें वॉलीबॉल के मैदान बन रहे हैं, फुटबॉल के मैदान बन रहे हैं, हॉकी के मैदान बन रहे हैं, एथलेटिक ट्रैक्स बन रहे हैं। हर गांव के अंदर एक लोकल खेल होता है, उसका अलग मैदान बनेगा। इतने सारे खेल के मैदान बन रहे हैं और ये सारा खेल का सामान भी सरकार की तरफ से आपको दिया जाएगा। और इस सारे खेल के सामान की अभी जब खेल के मैदान बनेंगे, ये अच्छे बने इसकी जिम्मेदारी यूथ क्लब की है। यूथ क्लब को खड़े होकर अपने सामने बनवाने हैं।
ਵੱਡੀ ਮਾਤਰਾ ਦੇ ਵਿੱਚ ਤੁਸੀਂ ਵੱਡੀ ਤਾਦਾਦ ਹੈ, 3100 ਇੱਕ ਵੱਡਾ ਨੰਬਰ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਖੇਡ ਸਟੇਡੀਅਮ ਬਣਨ ਤਾਂ ਕਿ ਬੱਚਿਆਂ ਨੂੰ ਜਿਹੜੇ ਗਰਾਊਂਡਸ ਦੀ ਰਿਕੁਆਇਰਮੈਂਟ ਹੈ ਉਹ ਪੂਰੀ ਹੋਵੇ। ਦਿਨ ਦੀ ਸਭ ਤੋਂ ਵੱਡੀ ਖਬਰ ਦਾ ਅਸੀਂ ਰੁਖ ਕਰਦੇ ਹਾਂ। ਖਬਰ ਹੈ ਫਿਰੋਜ਼ਪੁਰ ਤੋਂ, ਜਿੱਥੇ ਤਸਕਰਾਂ ਦੀ ਖਤਰਨਾਕ ਖੇਡ ਨਜ਼ਰ ਆਈ ਹੈ। ਜੀ ਹਾਂ, ਬੱਚਿਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਹਥਿਆਰਾਂ ਦੀ ਤਸਕਰੀ ਦੇ ਲਈ। ਇਹ ਦਿਨ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਹੈ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਤਸਕਰਾਂ ਦੀ ਖਤਰਨਾਕ ਖੇਡ, ਹਥਿਆਰ ਡਿਲੀਵਰੀ ਦੇ ਲਈ ਸਕੂਲੀ ਬੱਚਿਆਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। 12ਵੀਂ ਕਲਾਸ ਦੇ ਵਿਦਿਆਰਥੀ ਦੇ ਬੈਗ ਦੇ ਵਿੱਚੋਂ ਇੱਕ ਦੇਸੀ ਕੱਟਾ ਬਰਾਮਦ ਕੀਤਾ ਗਿਆ ਹੈ। ਪਿੰਡ ਗੱਟੀ ਰਾਜੋਕੇ, ਫਿਰੋਜ਼ਪੁਰ ਦਾ ਪਿੰਡ ਹੈ। ਪਿੰਡ ਗੱਟੀ ਰਾਜੋਕੇ ਦੇ ਸਰਕਾਰੀ ਸਕੂਲ ਦਾ ਇਹ ਮਾਮਲਾ, ਬਿਲਕੁਲ ਸਰਹੱਦ ਦੇ ਨੇੜੇ ਲੱਗਿਆ ਸਕੂਲ ਹੈ। ਪਿਛਲੇ ਦਿਨਾਂ ਦੇ ਵਿੱਚ ਹੜ੍ਹ ਦੇ ਦੌਰਾਨ ਵੀ ਇਸ ਪਿੰਡ ਦਾ ਨਾਮ ਤੁਸੀਂ ਖੂਬ ਸੁਣਿਆ ਹੋਵੇਗਾ, ਪਾਣੀ ਆ ਗਿਆ ਸੀ। ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਦੇਸੀ ਕੱਟਾ ਬਰਾਮਦ ਕਰ ਲਿਆ ਹੈ। ਨਸ਼ਾ ਤਸਕਰ ਨੇ ਬੱਚੇ ਨੂੰ ਲਾਲਚ ਦਿੱਤਾ, ਬੱਚੇ ਨੂੰ ਲਾਲਚ ਦਿੱਤਾ ਗਿਆ 5000 ਰੁਪਏ ਦਾ ਕਿ ਤੈਨੂੰ ਦਵਾਂਗੇ, ਬਸ ਇਹ ਸਮਾਨ ਇਸ ਥਾਂ ਤੋਂ ਉਸ ਥਾਂ ਦੇ ਉੱਤੇ ਪਹੁੰਚਾਉਣਾ ਹੈ। ਅੱਛਾ, ਬੱਚੇ ਦੇ ਉੱਤੇ ਨਜ਼ਰ ਕਿਸੇ ਦੀ ਨਹੀਂ ਹੁੰਦੀ ਹੈਗੀ, ਬੱਚੇ ਦੇ ਉੱਤੇ ਫੋਕਸ ਕੋਈ ਨਹੀਂ ਕਰਦਾ, ਚੈਕਿੰਗ ਕੋਈ ਨਹੀਂ ਕਰਦਾ, ਇਹ ਲੱਗਦਾ ਹੈ ਤਸਕਰਾਂ ਨੂੰ ਤਾਂ ਇਸ ਬੱਚਿਆਂ ਦਾ ਇਸਤੇਮਾਲ। ਪਰ ਗੱਲ ਇਹ ਹੈ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਹੈ, ਕਿ ਇੱਕ ਦੋ ਬੱਚਿਆਂ ਤੱਕ ਹੀ ਤਸਕਰ ਪਹੁੰਚੇ ਨੇ ਜਾਂ ਫਿਰ ਕੋਈ ਵੱਡੇ ਸਕੇਲ ਦੇ ਉੱਤੇ ਇਸ ਤਰੀਕੇ ਨਾਲ ਜਿਹੜਾ ਤਸਕਰੀ ਦਾ ਕੰਮ ਹੋ ਰਿਹਾ ਹੈ, ਹਥਿਆਰਾਂ ਤੱਕ ਗੱਲ ਹੈ ਜਾਂ ਫਿਰ ਜਿਹੜਾ ਨਸ਼ਾ ਵੀ ਇਸ ਤਰੀਕੇ ਨਾਲ ਸਪਲਾਈ ਕੀਤਾ ਜਾ ਰਿਹਾ ਹੈ। ਜ਼ਰੂਰ ਚਿੰਤਾ ਦਾ ਵਿਸ਼ਾ ਹੈ ਇਹ, ਬਹੁਤ ਹੀ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਪਰੇਸ਼ਾਨ ਕਰਨ ਵਾਲੀ ਔਰ ਸੁਚੇਤ ਕਰਨ ਵਾਲੀ ਖਬਰ ਹੈ।
ਬੱਚਾ ਪੜ੍ਹਦਾ ਜੀ, ਉਹਦੇ ਪਤਾ ਲੱਗਿਆ ਵੀ ਉਹਦੇ ਕੋਲੇ ਪਿਸਤੌਲ ਸੀ। ਜਿਹੜਾ ਚੈੱਕ ਕੀਤਾ, ਇੱਕ ਪੁਰਾਣਾ ਰਸਟ ਬਹੁਤ ਲੱਗਿਆ, ਪੁਰਾਣਾ ਕੱਟਾ ਹੈਗਾ, ਠੀਕ ਹੈ। ਉਹਦੀ ਪੁੱਛਗਿੱਛ ਅਸੀਂ ਅਜੇ ਕੀਤੀ ਹੈ ਬੱਚੇ ਦੀ। ਉਹ ਕਹਿੰਦਾ ਸੀ ਵੀ ਇੱਕ ਮੇਰਾ ਹੋਰ ਫਰੈਂਡ ਆ, ਉਹਨੇ ਮੈਨੂੰ ਦਿੱਤਾ ਸੀ ਤੇ ਉਹਦੇ ਕੋਲੋਂ ਪਾਇਆ ਗਿਆ। ਇਹਨੂੰ ਡੂੰਘਾਈ ਨਾਲ ਇਹਦੀ ਪੜਤਾਲ ਕਰਾਂਗੇ, ਛੋਟੀ ਉਮਰ ਦਾ ਬੱਚੇ ਨੇ, ਵੀ ਕਿਵੇਂ ਹੋਇਆ ਤੇ ਕਿਵੇਂ ਹੋਇਆ।
ਕਿਹੜੇ ਸਕੂਲ 'ਚ ਸਰ ਮੁੰਡਾ ਹੈ?
ਇਹ ਗੱਟੀ ਰਾਜੋ ਕੇ ਸਕੂਲ 'ਚ ਸੀ ਤੇ 12ਵੀਂ ਕਲਾਸ।
ਕਿੰਨੀ ਕਲਾਸ ਦਾ ਸਰ ਹੈ?
ਸਰ, ਮਨਸ਼ਾ ਕੀ ਸੀਗਾ ਵੀ ਕਿਵੇਂ ਇਹਦੇ ਕੋਲ ਪਹੁੰਚਿਆ ਸਕੂਲੇ ਤੇ ਕੌਣ ਕੌਣ ਸੀਗਾ ਇਹਦੇ?
ਮਨਸ਼ਾ ਹੀ ਨਹੀਂ, ਜੇ ਕਹਿ ਰਹੇ ਨੇ ਵੀ ਸਾਡੇ ਅਸੀਂ ਦੋ ਤਿੰਨ ਫਰੈਂਡਸ ਆ, ਸਾਡੇ ਕੋਲੇ ਕਾਫੀ ਦੇਰ ਦਾ, ਬਾਕੀ ਅਜੇ ਕੋਈ ਇਹਨਾਂ ਨੇ ਕੋਈ ਉਹਦੀ ਕੋਈ ਇਹਦੇ ਨਾਲ ਵਾਰਦਾਤ ਕੀਤੀ, ਕੋਈ ਗੱਲ ਇਹੋ ਜਿਹੀ ਸਾਹਮਣੇ ਨਹੀਂ ਆਈ।
ਉਮਰ ਕਿੰਨੀ ਹੈ ਸਰ ਤੇ ਕਿੱਥੋਂ
ਉਮਰ 18 ਸਾਲ ਤੋਂ ਉੱਪਰ ਹੈ।
ਰਹਿਣ ਵਾਲੇ?
ਇਹ ਇੱਕ ਭਾਨੇ ਵਾਲੇ ਦਾ, ਇੱਕ ਚੂੜੀ ਵਾਲੇ ਦਾ ਨੇੜੇ ਤੇੜੇ।
ਕੀ ਸਰ, ਇਹ ਪ੍ਰਭਾਵ ਪਾਉਣ ਵਾਸਤੇ ਲੈ ਕੇ ਆਇਆ ਸੀ ਸਕੂਲ ਦੋਸਤਾਂ ਨੂੰ ਜਾਂ ਕੋਈ ਅੱਗੇ ਦੇਣਾ ਸੀ ਪੈਸਾ?
ਨਹੀਂ, ਇਹਨਾਂ ਦੋਸਤਾਂ ਨੂੰ ਇਹ ਜਿਹਾ ਕੋਈ ਦਿਖਾਇਆ ਨਹੀਂ, ਨਾ ਹੀ ਕੋਈ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਿਸੇ ਦੋਸਤਾਂ ਤੇ ਪ੍ਰਭਾਵ ਪਾਇਆ ਹੋਵੇ ਕਿਸੇ ਨੂੰ।
ਇਹ ਸਕੂਲ ਬੈਗ ਤੋਂ ਮਿਲਿਆ? ਇਹ ਸਕੂਲ ਬੈਗ ਤੋਂ ਮਿਲਿਆ?
ਇਹ ਹਾਂ, ਉਹਦੇ ਕੋਲ ਸੀਗਾ ਬੈਗ।
ਤੇ ਹੁਣ ਅਸੀਂ ਜ਼ਿਕਰ ਕਰਾਂਗੇ ਕਰਵਾ ਚੌਥ ਦੇ ਤਿਉਹਾਰ ਦੀ। ਕੱਲ ਦੇਸ਼ ਭਰ ਦੇ ਵਿੱਚ ਕਰਵਾ ਚੌਥ ਦਾ ਤਿਉਹਾਰ ਮਨਾਇਆ ਜਾਣਾ ਹੈ। ਉਸ ਨੂੰ ਲੈ ਕੇ ਖੂਬ ਰੌਣਕਾਂ ਨੇ, ਖੂਬ ਤਿਆਰੀਆਂ ਸੁਹਾਗਣਾਂ ਕਰ ਰਹੀਆਂ ਨੇ। ਕੁਝ ਤਸਵੀਰਾਂ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ ਔਰ ਕੋਸ਼ਿਸ਼ ਕਰਾਂਗਾ ਕਿ ਪੰਜਾਬ ਦੇ ਵਿੱਚ, ਹਰਿਆਣਾ 'ਚ ਵੱਖ-ਵੱਖ ਥਾਵਾਂ ਦੇ ਉੱਤੇ ਕਿਸ ਤਰੀਕੇ ਨਾਲ ਰੌਣਕਾਂ ਨੇ ਉਹ ਤੁਹਾਡੇ ਤੱਕ ਪਹੁੰਚਾ ਸਕੀਏ। ਪਹਿਲਾਂ ਸ਼ੁਰੂਆਤ ਪੰਜ ਤਸਵੀਰਾਂ ਦੇ ਨਾਲ। ਦੇਸ਼ ਭਰ ਦੇ ਵਿੱਚ ਕੱਲ ਸੁਹਾਗਣਾਂ ਦਾ ਤਿਉਹਾਰ ਯਾਨੀ ਕਿ ਕਰਵਾ ਚੌਥ ਮਨਾਇਆ ਜਾਣਾ ਹੈ, ਜਿਸ ਦੇ ਵਿੱਚ ਸੁਹਾਗਣਾਂ ਆਪਣੇ ਘਰ ਵਾਲਿਆਂ ਦੇ ਲਈ ਵਰਤ ਰੱਖਣਗੀਆਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਔਰ ਇਸ ਕਰਵਾ ਚੌਥ ਨੂੰ ਲੈ ਕੇ ਮਹਿਲਾਵਾਂ 'ਚ ਉਤਸ਼ਾਹ ਹੈ ਔਰ ਵੱਖ-ਵੱਖ ਥਾਵਾਂ ਦੇ ਉੱਤੇ ਖੂਬ ਖਰੀਦਦਾਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਬਾਜ਼ਾਰਾਂ 'ਚ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ, ਮਹਿਲਾਵਾਂ ਵੱਲੋਂ ਖੂਬ ਸ਼ਾਪਿੰਗ ਕੀਤੀ ਜਾ ਰਹੀ ਹੈ, ਮਹਿੰਦੀ ਲਗਵਾਈ ਜਾ ਰਹੀ ਹੈ ਔਰ ਉਸ ਦੀਆਂ ਕੁਝ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਮੋਗਾ ਦੀਆਂ, ਸਮਾਣਾ ਦੀਆਂ, ਪਠਾਨਕੋਟ, ਲੁਧਿਆਣਾ, ਰਾਜਪੁਰਾ ਦੀਆਂ ਔਰ ਇਸੇ ਤਰੀਕੇ ਨਾਲ ਕੋਈ ਵੀ ਸ਼ਹਿਰ ਤੁਸੀਂ, ਕਸਬਾ, ਪਿੰਡਾਂ ਤੱਕ ਵੀ ਇਸ ਤਰੀਕੇ ਦੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਕੱਲ ਸਵੇਰੇ ਹੀ ਕਰਵਾ ਚੌਥ ਦਾ ਤਿਉਹਾਰ ਵਰਤ ਦੇ ਨਾਲ ਸ਼ੁਰੂ ਹੋ ਜਾਏਗਾ ਤੇ ਦੇਰ ਸ਼ਾਮ ਕੱਲ ਨੂੰ ਜਦੋਂ ਚੰਦਰਮਾ ਨਿਕਲਦਾ ਤਾਂ ਉਸ ਸਮੇਂ ਵਰਤ ਤੋੜਿਆ ਜਾਂਦਾ ਜਾਂ ਖੋਲ੍ਹਿਆ ਜਾਂਦਾ ਕਿਹਾ ਜਾਂਦਾ ਹੈ। ਪੂਜਾ ਦੇ ਨਾਲ ਜਿਹੜੀ ਹੁੰਦੀ ਹੈ, ਪੂਜਾ ਤੋਂ ਬਾਅਦ ਉਹ ਖੋਲ੍ਹਿਆ ਜਾਂਦਾ ਹੈ ਤੇ ਉਸ ਤੋਂ ਪਹਿਲਾਂ ਖੂਬ ਤਿਆਰੀ ਕੀਤੀ ਜਾਂਦੀ ਹੈ ਔਰ ਉਹ ਤਿਆਰੀ ਦੀਆਂ ਇਸ ਸਮੇਂ ਮਾਰਕੀਟ ਦੇ ਵਿੱਚ ਖੂਬ ਤਸਵੀਰਾਂ ਨੇ ਔਰ ਰੌਣਕਾਂ ਵੀ ਨੇ। ਲੈ ਕੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਥਾਵਾਂ ਦੇ ਉੱਤੇ ਕਿਸ ਤਰੀਕੇ ਦੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਪਹਿਲਾਂ ਰੁਖ ਕਰਦੇ ਹਾਂ ਕਪੂਰਥਲਾ ਦਾ। ਸੰਦੀਪ ਓਬਰੋਏ ਸਾਡੇ ਨਾਲ ਨੇ ਇਸ ਸਮੇਂ ਸਾਡੇ ਸਹਿਯੋਗੀ। ਸੰਦੀਪ, ਕਿਹੋ ਜਿਹੀਆਂ ਰੌਣਕਾਂ ਇਸ ਸਮੇਂ ਕਪੂਰਥਲਾ ਦੇ ਵਿੱਚ, ਕਿਉਂਕਿ ਬਿਲਕੁਲ ਇੱਕ ਦਿਨ ਪਹਿਲਾਂ ਆਪਾਂ ਜ਼ਿਕਰ ਕਰ ਰਹੇ ਹਾਂ ਜਦੋਂ ਕਰਵਾ ਚੌਥ ਦਾ ਤਿਉਹਾਰ ਸਵੇਰੇ ਹੀ ਮਨਾਇਆ ਜਾਏਗਾ, ਕੱਲ੍ਹ ਹੀ ਮਨਾਇਆ ਜਾਣਾ। ਕਪੂਰਥਲਾ ਦੀਆਂ ਕੁਝ ਤਸਵੀਰਾਂ ਦਿਖਾਓ, ਕੀ ਕੁਝ ਇਸ ਸਮੇਂ ਸਥਿਤੀ ਉੱਥੇ?
ਜੀ, ਸਭ ਤੋਂ ਪਹਿਲਾਂ ਜਿਹੜਾ ਇਹ ਕਰਵਾ ਚੌਥ ਦਾ ਤਿਉਹਾਰ ਹੈ, ਇਹਦੀਆਂ ਤਸਵੀਰਾਂ ਜਿਹੜੀਆਂ ਸ਼ੁਰੂ ਹੁੰਦੀਆਂ ਨੇ, ਰੰਗ ਬਰੰਗੀਆਂ ਜਿਹੜੀਆਂ ਚੂੜੀਆਂ ਨੇ ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਮਹਿੰਦੀ ਲਗਾਉਣ ਵਾਸਤੇ ਅਲੱਗ-ਅਲੱਗ ਜਿਹੜੇ ਕੀ ਇਹਨਾਂ ਨੂੰ ਕੀ ਕਿਹਾ ਜਾਂਦਾ, ਉਹ ਵੀ ਤਿਆਰ ਨੇ। ਔਰ ਸਭ ਤੋਂ ਜਿਹੜਾ ਮੇਨ ਹਿੱਸਾ ਹੁੰਦਾ ਇਸ ਤਿਉਹਾਰ ਦਾ, ਪਾਰੰਪਰਿਕ ਹਿੱਸਾ, ਜਿਸ ਵਿੱਚ ਇਹਨੂੰ ਛੰਨਣੀ ਤਾਈਂ ਜਦੋਂ ਦੇਖਦੇ ਨੇ ਔਰਤਾਂ ਆਪਣੀ ਮਹਿਲਾਵਾਂ ਆਪਣੇ ਹਸਬੰਡ ਨੂੰ ਜਾਂ ਪਤੀ ਨੂੰ, ਤੇ ਫਿਰ ਉਸ ਤੋਂ ਬਾਅਦ ਇਹ ਵਰਤ ਕਹਿੰਦੇ ਨੇ ਸੰਪੂਰਨ ਹੋ ਜਾਂਦਾ ਹੈ। ਹੁਣ ਤੁਹਾਨੂੰ ਅਸਲੀ ਤਸਵੀਰ ਦਿਖਾਉਂਦੇ ਹਾਂ ਤਿਆਰੀਆਂ ਦੀ। ਤੁਸੀਂ ਦੇਖੋਗੇ ਕਿ ਤਿਆਰੀਆਂ ਦੇ ਵਿੱਚ ਬਹੁਤ ਸਾਰੀਆਂ ਮਹਿਲਾਵਾਂ ਬੈਠੀਆਂ ਹੋਈਆਂ ਨੇ ਔਰ ਮਹਿੰਦੀ ਦਾ ਕੰਮ ਚੱਲ ਰਿਹਾ ਹੈ। ਤੁਸੀਂ ਦੇਖੋਗੇ ਕਿ ਅਲੱਗ-ਅਲੱਗ ਡਿਜ਼ਾਈਨ ਜਿਹੜੇ ਨੇ ਮਹਿੰਦੀ ਦੇ ਉਹ ਬਣਾਏ ਜਾ ਰਹੇ ਨੇ।
ਇਹਨਾਂ ਕੋਲੋਂ ਪੁੱਛ ਲੈਂਦੇ ਆ ਕਿ ਕਿਹੜੇ ਕਿਹੜੇ ਡਿਜ਼ਾਈਨ ਔਰ ਕੀ ਕੀ ਕਿਸ ਤਰ੍ਹਾਂ ਦੇ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਇਹਨਾਂ ਕੋਲੋਂ ਪੁੱਛਦੇ ਆ ਕਿਹੋ ਜਿਹਾ ਟ੍ਰੈਂਡ ਚੱਲ ਰਿਹਾ ਜੀ?
आजकल चल रहा है 3D का।
3D ਦੇ ਵਿੱਚ ਕੀ ਖਾਸ ਆਇਆ ਇਸ ਕਰਵਾ ਚੌਥ ਤੇ?
वो 3 कोट में लगती है, सिंगल कोट में नहीं लगती है। तीन तीन।
ਤਿੰਨ ਫੋਟੋਆਂ ਲੱਗਦੀਆਂ। ਤੁਸੀਂ ਵੀ ਤਿੰਨ ਫੋਟੋਆਂ ਦੀ ਤਿਆਰੀ ਕਰ ਰਹੇ ਹੋ?
ਹਾਂਜੀ।
ਤਿੰਨ ਫੋਟੋਆਂ ਦੀ ਤਿਆਰੀ ਕਰ ਰਹੇ ਹੋ ਔਰ ਤੁਸੀਂ ਲਗਵਾ ਲਈਆਂ ਜੀ ਤਿੰਨ?
ਹਾਂਜੀ।
ਇੱਕ ਹੁੰਦਾ ਹੈ ਕਿ ਜਦੋਂ ਔਰਤਾਂ ਬਣਵਾਉਂਦੀਆਂ ਨੇ, ਕਿਤੇ ਨਾ ਕਿਤੇ ਕਹਿੰਦੇ ਨੇ ਚਾਹੇ ਛੁਪਾ ਕੇ ਬਣਾਇਆ ਜਾਂਦਾ ਹੈ, ਪਰ ਆਪਣੇ ਹਸਬੰਡ ਦਾ ਨਾਮ ਜ਼ਰੂਰ ਲਿਖਾਇਆ ਜਾਂਦਾ ਹੈ। ਤੁਸੀਂ ਉਹ ਕਰ ਰਹੇ ਹੋ ਫੋਲੋ?
ਮੇਰਾ ਆਲਰੇਡੀ ਟੈਟੂ ਹੈ ਨਾਮ ਦਾ।
ਅੱਛਾ, ਤੁਸੀਂ ਟੈਟੂ ਬਣਾਇਆ ਹੋਇਆ ਹੈ ਔਰ ਤੁਸੀਂ ਲਿਖਵਾ ਰਹੇ ਹੋ?
ਹਾਂਜੀ, ਬਿਲਕੁਲ।
ਔਰ ਬਿਲਕੁਲ ਲਿਖਵਾ ਰਹੇ ਹੋ। ਪਰ ਮੈਂ ਇੱਕ ਵਾਰੀ ਸਮਝਣਾ ਚਾਹੂੰਗਾ, ਹੁਣ ਅੱਜ ਤੋਂ ਲੈ ਕੇ ਕੱਲ ਤੱਕ, ਅੱਜ ਸ਼ਾਮ ਤੋਂ ਕੱਲ ਰਾਤ ਤੱਕ ਕੀ ਪ੍ਰਕਿਰਿਆ ਰਹਿਣ ਵਾਲੀ ਹੈ? ਲੇਡੀਜ਼ ਕੀ ਕੀ ਕਰਨ ਜਾ ਰਹੀਆਂ ਨੇ?
ਸਵੇਰੇ ਸਰਗੀ ਹੁੰਦੀ ਹੈ ਜੀ, ਉਸ ਤੋਂ ਬਾਅਦ ਸਰਗੀ ਖਾ ਕੇ ਫਿਰ ਫਾਸਟ ਹੁੰਦਾ ਹੈ, ਸ਼ਾਮੀ ਫਿਰ ਕਥਾ ਸੁਣਦੇ ਆ ਤੇ ਰਾਤੀ ਵਰਤ ਤੋੜਦੇ ਆ।
ਪਰ ਹੁਣ ਕਹਿੰਦੇ ਥੋੜਾ ਮਾਡਰਨਾਈਜ਼ ਹੋ ਗਿਆ ਕਰਵਾ ਚੌਥ, ਕਿਤੇ ਨਾ ਕਿਤੇ ਫਨ ਲਈ ਵੀ ਲੇਡੀਜ਼ ਇਕੱਠੀਆਂ ਹੁੰਦੀਆਂ ਨੇ, ਫਨ ਗੇਮਸ ਹੁੰਦੀਆਂ ਨੇ ਜਾਂ ਕਿਸੇ ਹੋਟਲ ਰੈਸਟੋਰੈਂਟ ਦੇ ਵਿੱਚ ਚਾਹੇ ਖਾਣਾ ਤਾਂ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਇਕੱਠੇ ਹੋ ਕੇ ਇੰਜੋਏ ਜ਼ਰੂਰ ਹੁੰਦਾ। ਕੁਝ ਇਸ ਤਰ੍ਹਾਂ ਦਾ ਪਲਾਨ ਹੋ ਰਿਹਾ?
ਹਾਂਜੀ, ਅਸੀਂ ਤੰਬੋਲਾ ਖੇਲਣਾ ਜੀ।
ਹਾਂ, ਤੰਬੋਲਾ ਖੇਲਣਾ ਹੈ।
ਹਾਂਜੀ। ਹਾਂਜੀ।
ਔਰ ਤੁਸੀਂ ਵੀ ਇਹਨਾਂ ਦੇ ਨਾਲ ਸ਼ਾਮਲ ਹੋ ਰਹੇ
ਨਹੀਂ, ਸਾਡੇ ਗੈਟ ਟੂਗੇਦਰ ਘਰ ਹੀ ਆਪਣੇ ਇੱਕ ਅਸੀਂ ਕਰ ਰਹੇ ਹਾਂ।
ਹੋ? ਕਾਰੀ ਕਰ ਰਹੇ ਹੋ।
ਹਾਂਜੀ।
ਔਰ ਲੇਡੀਜ਼ ਲਈ ਕਿੰਨਾ ਕੁ ਮਹੱਤਵਪੂਰਨ ਹੈ ਤਿਉਹਾਰ?
ਬਹੁਤ ਜ਼ਿਆਦਾ, ਪਤੀ ਦੀ ਲੰਬੀ ਉਮਰ ਵਾਸਤੇ ਵਰਤ ਰੱਖਿਆ ਜਾਂਦਾ ਹੈ, ਸੋ ਸਾਡੇ ਲਈ ਤੇ ਬਹੁਤ ਵੱਡਾ ਤਿਉਹਾਰ ਹੈ।
ਪਤੀ ਦੀ ਲੰਬੀ ਉਮਰ ਲਈ ਕਹਿੰਦੇ ਨੇ ਤਿਉਹਾਰ ਰੱਖਦੇ ਨੇ। ਤੁਹਾਨੂੰ ਕੁਝ ਹੋਰ, ਕਿਉਂਕਿ ਇਹ ਜਿਹੜੀਆਂ ਕੇਵਲ ਔਰਤਾਂ ਨਹੀਂ, ਬਹੁਤ ਸਾਰੀਆਂ ਜਿਹੜੀਆਂ ਲੜਕੀਆਂ ਨੇ ਉਹ ਵੀ ਇਹ ਤਿਉਹਾਰ ਰੱਖਦੀਆਂ ਨੇ। ਇੱਥੇ ਜਦੋਂ ਤੁਹਾਡਾ ਕਹਿੰਦੇ ਨੇ ਕਿ ਵਿਆਹ ਤੋਂ ਬਾਅਦ ਪਹਿਲਾ ਕਰਵਾ ਚੌਥ ਬਹੁਤ ਇੰਪੋਰਟੈਂਟ ਹੁੰਦਾ ਹੈ। ਤੁਹਾਡੇ ਹੱਥ 'ਚ ਪਾਇਆ ਚੂੜਾ ਦੱਸ ਰਿਹਾ ਹੈ ਕਿ ਨਵਾਂ ਵਿਆਹ ਹੈ ਔਰ ਪਹਿਲਾ ਕਰਵਾ ਚੌਥ।
ਹਾਂਜੀ ਭਾਜੀ, ਪਹਿਲਾ ਕਰਵਾ ਚੌਥ।
ਤੇ ਇਸ ਪਹਿਲੇ ਕਰਵਾ ਚੌਥ ਤੇ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ, ਕਿਉਂਕਿ ਜ਼ਿੰਦਗੀ 'ਚ ਇਹ ਪਹਿਲਾ ਕਰਵਾ ਚੌਥ ਹੈ, ਵਿਆਹ ਤੋਂ ਬਾਅਦ ਤੇ ਕਿਹੋ ਜਿਹੀ ਤਿਆਰੀ ਹੈ?
ਬਹੁਤ ਵਧੀਆ ਤਿਆਰੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ। Thank you ਭਾਜੀ, thank you.
ਔਰ ਤੁਸੀਂ ਅੱਜ ਫਿਰ ਇਹ ਕਿੱਥੋਂ ਆਏ ਹੋਏ ਆ?
ਬਿਲਕੁਲ ਬਿਲਕੁਲ ਸੰਦੀਪ ਜੀ,
ਤੁਸੀਂ ਇਹ ਕਾਰੀਗਰ ਕਿੱਥੋਂ ਕਿੱਥੋਂ ਆਏ ਨੇ, ਕਿਹੜੇ ਕਿਹੜੇ ਪ੍ਰਦੇਸ਼ ਤੋਂ ਆਏ ਨੇ?
जी, मैं मथुरा से आया हूँ, यूपी तो मथुरा से आया हूँ। यहाँ पर मैं काफी सालों से आ रहा हूँ।
ਨਹੀਂ, ਕਿੱਥੋਂ, ਰਾਜਸਥਾਨ ਤੋਂ ਆਏ ਹੋ, ਕਿੱਥੋਂ ਆਏ ਹੋ?
यूपी तो।
ਯੂਪੀ ਤੋਂ ਆਏ ਹੋ। ਸੋ ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਧਰ ਵੀ ਲੰਬੀ ਆ ਤਸਵੀਰਾਂ ਨੇ, ਲੰਬੀ ਇੱਕ ਲਾਈਨ ਹੈ ਜਿੱਥੇ ਲੇਡੀਜ਼।
ਬਿਲਕੁਲ। ਤਾਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਪੂਰਥਲਾ ਤੋਂ। ਉੱਥੇ ਵੀ ਖੂਬ ਇਸ ਸਮੇਂ ਖਰੀਦਦਾਰੀ ਹੈ ਔਰ ਖਾਸ ਤੌਰ ਤੇ ਮਹਿੰਦੀ ਲਗਵਾਉਣ ਦੀ ਜਿਹੜੀ ਇੱਕ ਰਸਮ ਹੈ ਉਸ ਨੂੰ ਨਿਭਾਇਆ ਜਾ ਰਿਹਾ ਔਰ ਖੂਬ ਬਾਜ਼ਾਰ ਦੇ ਵਿੱਚ ਇਸ ਸਮੇਂ ਗੁਲਜ਼ਾਰ ਨੇ ਬਾਜ਼ਾਰ।
ਲੰਬੀਆਂ।
ਮੈਂ ਰੁਖ ਕਰਦਾ ਜਲੰਧਰ ਦਾ। ਜਲੰਧਰ ਤੋਂ ਸਾਡੇ ਸਹਿਯੋਗੀ ਸਹਿਜ ਅਰੋੜਾ ਵੀ ਸਾਡੇ ਨਾਲ ਜੁੜ ਰਹੇ ਨੇ। ਮੈਂ ਸਹਿਜ ਦਾ ਰੁਖ ਕਰਦਾ। ਸਹਿਜ, ਜਲੰਧਰ ਦੇ ਵਿੱਚ ਕਿਸ ਤਰੀਕੇ ਦੀਆਂ ਰੌਣਕ? ਮੈਂ ਜਲੰਧਰ ਦਾ ਰੁਖ ਕਰਾਂਗਾ ਕਿ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਸਕੀਏ। ਕਪੂਰਥਲਾ ਤੋਂ ਜਿਹੜੀਆਂ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਦੀਵਾਲੀ ਤੋਂ ਪਹਿਲਾਂ ਫੈਸਟੀਵਲ ਦਾ ਪੂਰਾ ਇਸ ਸਮੇਂ ਸੀਜ਼ਨ ਚੱਲ ਰਿਹਾ ਹੈ ਔਰ ਇੱਕ ਇੱਕ ਕਰਕੇ ਤਿਉਹਾਰ ਆਉਂਦੇ ਰਹਿੰਦੇ ਨੇ। ਇਸ ਤੋਂ ਬਾਅਦ ਆਪਾਂ ਦੀਵਾਲੀ ਵਾਲੀ ਵੀ ਤਿਆਰੀਆਂ ਵਾਲੇ ਪਾਸੇ ਚਲੇ ਜਾਵਾਂਗੇ, ਘਰਾਂ ਦੇ ਵਿੱਚ ਇਸ ਸਮੇਂ ਵੀ ਹੋ ਰਹੀਆਂ ਨੇ। ਪਰ ਕਰਵਾ ਚੌਥ ਦਾ ਜਿਹੜਾ ਇੱਕ ਉਤਸ਼ਾਹ ਹੁੰਦਾ ਹੈ ਉਹ ਖਾਸ ਤੌਰ ਤੇ ਮਹਿਲਾਵਾਂ ਦੇ ਵਿੱਚ ਇੱਕ ਵੱਖਰਾ ਹੁੰਦਾ। ਆਪਾਂ ਹਮੇਸ਼ਾ ਬਾਜ਼ਾਰਾਂ ਦੇ ਵਿੱਚ ਜਿਹੜੀ ਰੌਣਕ ਲੱਗੀ ਹੁੰਦੀ ਹੈ ਉਸ ਨੂੰ ਦੇਖ ਕੇ ਸਮਝ ਸਕਦੇ ਹਾਂ। ਔਰ ਕਪੂਰਥਲਾ ਤੋਂ ਵੀ ਅਸੀਂ ਤਸਵੀਰਾਂ